ਤੁਸੀਂ ਪਹਿਲੇ ਤੇ ਸਾਰਾ ਸੈਸ਼ਨ ਦੇ तकरीबन 5-7 ਦਿਨ ਸੈਟੇਫਾਈਸਿੰਗ ਦੇ ਪਾ ਲਓ 6 ਦਿਨ ਇਹਨਾਂ ਲਈ ਕਰੋੜਾਂ ਰੁਪਏ ਆ ਰੋਜ਼ 1 ਕਰੋੜ ਰੁਪਇਆ ਖਰਚ ਹੁੰਦਾ 6 ਕਰੋੜ ਰੁਪਇਆ ਖਰਚਿਆ ਵਿੱਚੋਂ ਕੁਝ ਵੀ ਨਹੀਂ ਨਿਕਲ ਅੱਜ ਹਰਡਲੀ ਅੱਜ ਇਹਨਾਂ ਨੇ ਆਪਣੀ ਕਾਹਨ ਮੀਟਿੰਗ ਬੁਲਾਈ ਸੀ ਆ 15-20 ਮਿੰਟ ਪਹਿਲੇ ਜਾਂ ਅੱਧੇ ਘੰਟਾ ਪਹਿਲੇ ਬੇਅਦਬੀਆਂ ਦੇ ਉੱਤੇ ਜਿਹੜਾ ਮਤਾ ਲੈ ਕੇ ਆਣਗੇ ਪਤਾ ਲੱਗ ਉਹਨੂੰ ਮਨਜ਼ੂਰੀ ਦੇ ਹੁਣ ਮਤਾ ਆ ਜਾਂਦਾ ਹੈ ਕਿ ਕੱਲ ਆਂਦਾ ਹੈ ਕਿਸੇ ਨੂੰ ਨਹੀਂ ਪਤਾ ਮੇਨ ਲੀਡਰ ਆਫ ਦੀ ਆਪੋਜੀਸ਼ਨ ਆ ਮੇਨ ਆਪੋਜੀਸ਼ਨ ਪਾਰਟੀ ਕਾਂਗਰਸ ਸਾਢੇ ਕੋਲ ਅਜੇ ਤੱਕ ਕੋਈ ਡਰਾਫਟ ਪੜਨੂ ਹੀ ਹੈ ਉਹਦਾ ਮਤਲਬ ਇਹ ਹੈ ਕਿ ਇਹਦਾ ਸੰਜੀਦਾ ਮਸਲੇ ਬੇਅਦਬੀਆਂ ਦਾ ਮਸਲਾ ਜਿਹੜਾ ਉਹ ਸੰਜੀਦਾ ਮਸਲੇ ਦੇ ਉੱਤੇ ਇਹ ਆਪੋਜੀਸ਼ਨ ਨੂੰ ਜੋ ਆਪੋਜੀਸ਼ਨ ਦੇ ਜਿੰਨੀਆਂ ਵੀ ਪਾਰਟੀਆਂ ਨੇ ਉਹਨਾਂ ਨੂੰ ਮੌਕਾ ਹੀ ਨਹੀਂ ਦੇਣਾ ਚਾਹੁੰਦੇ ਕਿ ਅਸੀਂ ਅਪਲਾਈ ਕਰ ਸਕੀਏ ਆਪਣੇ ਮਾਈਂਡ ਨੂੰ ਰਿਸਰਚ ਕਰ ਸਕੀਏ ਉਹ ਗੱਲਬਾਤ ਕਰ ਸਕੀਏ ਉਹ ਇਸ ਸਰਕਾਰ ਨੂੰ ਕਿਤੇ ਦੇ ਵਿੱਚ ਖੜਾ ਕਰ ਸਕੀਏ ਜਿਸ ਸਰਕਾਰ ਨੇ ਗਿਆ ਸੀ ਅਸੀਂ 24 ਘੰਟਿਆਂ ਦੇ ਵਿੱਚ ਕਮਨ ਵਿਜੇ ਪ੍ਰਤਾਪ ਦੀ ਸਿੱਟ ਦੀ ਰਿਪੋਰਟ ਨੂੰ ਲਾਗੂ ਕਰਕੇ ਦੋਸ਼ੀਆਂ ਨੂੰ ਕਿਤੇ ਦੇ ਵਿੱਚ ਖੜਾ ਕਰਾਂਗੇ ਆ ਸਾਢੇ 3 ਸਾਲ ਬੀਤਣ ਤੋਂ ਬਾਅਦ ਕੁਝ ਵੀ ਨਹੀਂ ਕਿਸੇ ਨੂੰ ਪਤਾ ਚਲਾਨ ਪੁਠਾ ਪਨੀ ਹੋਈ ਇਨਵੈਸਟੀਗੇਸ਼ਨ ਮੁਕੰਮਲ ਨਹੀਂ ਹੋਈ ਇੱਕ ਕੇਸ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਜੀ ਤੇ ਸੁਖਬੀਰ ਸਿੰਘ ਬਾਦਲ ਇਸ ਕੇਸ ਤੋਂ ਹੀ ਬਾਹਰ ਤੋ ਦਾ ਮਤਲਬ ਹੈ ਕਿ ਪਹਿਲੇ ਹੱਥੋਂ ਹੀ ਇਹਨਾਂ ਦੀ ਮਨਸ਼ਾ ਉਹਨਾਂ ਨੂੰ ਬਕਾਇਦਾ ਤੌਰ ਪਰ ਰੀਲ ਜ਼ੁਮਾ ਕਰਦੀ ਦੀ ਹੋਲ ਕੇਸ ਬਿਕੋਜ਼ ਆਫ ਦੀ ਆਪ ਆਪ ਦੀ ਸਰਕਾਰ ਕਰਨ ਭਗਵੰਤੋੜਾ ਦੀ ਰਹਿਨਮਾਈ ਕਰਨ ਹੋਮ ਮਿਨਿਸਟਰ ਤੇ ਮੁੱਖ ਮੰਤਰੀ ਦੀ ਰਹਿਨਮਾਈ ਕਰਨ ਆਲਰੇਡੀ ਸਾਡੀਆਂ ਬੇਦਵੀਆਂ ਦੇ ਕੇਸ ਬਹੁਤ ਹੱਦ ਤੱਕ ਕਚਹਿਰੀਆਂ ਵਿੱਚ ਇਹਨਾਂ ਕਮਜ਼ੋਰ ਕੀ ਪੁਰਨਾ ਇਸ ਤੋਂ ਲਾਵਾ ਦੋ ਦਿਨ ਦੀ ਵੇਖੋ ਸਪੀਕਰ ਸਾਹਿਬ ਨੇ ਕਿਹਾ ਕਿ ਮੈਂ ਆਪੋਜੀਸ਼ਨ ਪਾਰਟੀ ਦੇ ਕਹਿੰਦੇ ਬਾਜਵਤ ਸਾਹਿਬ ਦੇ ਕਹਿੰਦੇ ਦੋ ਦਿਨ ਦੀ ਮਨਜ਼ੂਰੀ ਦਿੱਤੀ ਐਕਸਟਰਾ ਮੰਡੇ ਤੇ ਟਿਊਜ਼ਡੇ ਸੋਮਵਾਰ ਤੇ ਮੰਗਲਵਾਰ ਅਸੀਂ ਹਾਊਸ ਵਧਾਇਆ ਸਾਡਾ ਉਹਦੇ ਵਿੱਚ ਟੂ ਪੁਆਇੰਟ ਸੀ ਪੰਜਾਬ ਦੇ ਵਿੱਚ ਸਾਰਿਆਂ ਨੂੰ ਭੱਜ ਦਾ ਮੁੱਦਾ ਚ ਲਾਂਡਰ ਕੱਲ ਮੈਂ ਬੋਰ ਹੋ ਗਿਆ ਵਰਮਾ ਸਾਹਿਬ ਦੇ ਕੋਲ ਤੇ ਉੱਥੇ ਜਾ ਕੇ ਆਇਆ ਉਸ ਟਾਈਮ ਦੇ ਉੱਤੇ ਸਾਰਾ ਏਰੀਆ ਜਿਹੜਾ ਉੱਥੇ ਆਇਆ ਸੀ ਕੰਪਲੀਟਲੀ ਦਹਿਸ਼ਤ ਦੇ ਵਿੱਚ ਤੋਂ ਇਹਦੇ ਬਾਰੇ ਮੈਂ ਤੁਹਾਨੂੰ ਆ ਕੇ ਜਦੋਂ ਹੀ ਵਿਧਾਨ ਸਭਾ ਤੋਂ ਆਵਾਂਗੇ ਡਿਟੇਲਡ ਗੱਲ ਕਰਾਂਗਾ ਦੂਸਰੀ ਗੱਲ ਅਸੀਂ ਮੰਗੀ ਸੀ ਲੈਂਡ ਪੁੱਲ ਸਾਡੀ ਪਾਰਟੀ ਤੇ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਅੱਜ ਬਹੁਤ ਵੱਡੇ ਪਹਿਵਾਨ ਨੇ ਹਜ਼ਾਰਾਂ ਦੀ ਤعداد ਵਿੱਚ ਜਿਹੜਾ ਇਹਨਾਂ ਦਾ ਗਲਾਡਾ ਦਾ ਆਫਿਸ ਹੈ ਲੁਧਿਆਣੇ ਦੇ ਵਿੱਚ ਉਹਦੇ ਸਾਹਮਣੇ ਧਰਨਾ ਚੱਲ ਅਸੀਂ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਨੇ ਜਿਸਨਾ ਮੋਦੀ ਦੀ ਕਾਲੇ ਕਾਨੂੰਨਾਂ ਦਾ ਜਿਹੜਾ ਮਨਸੂਬਾ ਸੀ ਸਾਡੀਆਂ ਜ਼ਮੀਨਾਂ ਕੰਟਰੈਕਟ ਬੀਸਿਸ ਤੇ ਲੈ ਕੇ ਅਡਾਨੀਆਂ ਤੇ ਬਾਨੀਆਂ ਦੇ ਹੱਥੇ ਦੇਣੀਆਂ ਜੇ ਉਹ ਮਨਸੂਬਾ ਸਿਰੇ ਨਹੀਂ ਚੜਿਆ ਤੇ ਜਿਹੜਾ ਇਹ ਕੇਜਰੀਵਾਲ ਦਾ ਭਗਵੰਤ ਦਾ ਤੇ ਸਤਿੰਦਰ ਜੈਨ ਦਾ ਮਨਸੂਬਾ ਹੈ ਪੰਜਾਬ ਨੂੰ ਲੁੱਟਣ ਦਾ ਇਹ ਲੈਂਡ ਪੂਲਿੰਗ ਨਹੀਂ ਲੈਂਡ ਫੂਲਿੰਗ ਦਾ ਮਨਸੂਬਾ ਹੀ ਸਿਰੇ ਨਹੀਂ ਚੜਿਆ 1 ਇੰਚ ਪੈੜੀ بس ਮੁੱਚੇ ਜਿੰਨੇ مالک ਨੇ ਤੇ ਕਿਸਾਨ ਭਰਾਲੇ ਉਹਨਾਂ ਨੂੰ ਬੇਨਤੀ ਕਰੂੰਗਾ 1 ਇੰਚ ਵੀ ਨਾ ਦਿਓ ਇਹਨਾਂ ਨੂੰ ਲੁੱਟ ਕੇ ਭੱਜ ਜਾਣਾ ਦੇ ਕੇਜਰੀਵਾਲ ਨੇ 10 ਸਾਲਾਂ ਚ ਇੱਕ ਸਾਈਨ ਫਾਈਲ ਤੇ ਨਹੀਂ ਕੀਤਾ ਹੁਣ ਭਗਵੰਤ ਨੇ ਨਹੀਂ ਕਰਨਾ ਚੀਫ ਸਕੱਟਰੀ 27 ਦੇ ਵਿੱਚ ਜਦੋਂ ਨਵੀਂ ਸਰਕਾਰ ਬਣਨੀ ਹੈ 2 ਮਹੀਨੇ ਰਿਟਾਇਰ ਹੋ ਕੇ ਵੀ ਭੱਜ ਜਾਣਾ ਆਪਾਂ ਕਿਹਦੇ ਕੋਈ ਚੀਜ਼ਾਂ ਲਵਾਂ ਤੁਹਾਡੀਆਂ ਜਾਇਦਾਦਾਂ ਤੁਹਾਡੀ ਇਹ ਜ਼ਮੀਨ ਕੌਡੀਆਂ ਭਾ ਕਿਸੇ ਨੇ ਨਹੀਂ ਖਰੀਦ ਲਈ ਘਰਾਂ ਦੇ ਘਰ ਤਬਾਹ ਕਰਨ ਦਾ ਇਹਨਾਂ ਦਾ ਅਜੰਡਾ ਹੈ 30 ਤੋਂ 40 ਹਜ਼ਾਰ ਕਰੋੜ ਰੁਪਇਆ ਇਹਦੇ ਚੋਂ ਪੈਸੇ ਕਢਨੇ ਦੋ ਸਾਡੇ ਮੁੱਦੇ ਜਿਹੜੇ ਅਜੇ ਤੱਕ ਉਹ ਲਿਸਟ ਹੀ ਨਹੀਂ ਕੀਤੇ ਸਪੀਕਰ ਸਾਹਿਬ ਨੇ ਨਾ ਲਾਅ ਐਂਡ ਆਰਡਰ ਤੇ ਚਰਚਾ ਨਾ ਲੈਂਡ ਪੂਲਿੰਗ ਜਿਹੜੀ ਹੈ ਉਹਦੇ ਤੇ ਕਿਸੇ ਕਿਸਮ ਦੀ ਚਰਚਾ ਰੱਖੀ ਹੈ ਤੋਂ ਮੈਂ ਸਮਝਦਾ ਕੰਪਲੀਟ ਸਾਰੇ ਦਾ ਸਾਰਾ ਸੈਸ਼ਨ ਇਹ ਜਿਹੜਾ ਇਹ ਨੈਟਫਲਿਕਸ ਦੇ ਸੀਰੀਅਲ ਵਰਗਾ ਜਿਆ ਨੈਟਫਲਿਕਸ ਤੇ ਚੱਲਦਾ ਹੁੰਦਾ ਨਾ ਜੁਗਨੂ ਹਾਜ਼ਰ ਹੋ ਜੋਗ ਨੂੰ ਹਾਜ਼ਰ ਹੋ ਤੇ ਇੱਕ ਸੀਰੀਅਲ ਵਰਗਾ ਚਲਾਤਾ ਟਾਈਮ ਆਪੋਜੀਸ਼ਨ ਦਾ ਵੀ ਵੇਸਟ ਕੀਤਾ ਕਰੋੜਾਂ ਰੁਪਏ ਐਕਸਪਾਇਰ ਦੇ ਵੀ ਇਹਨਾਂ ਨੇ ਖੂ ਵਿੱਚ ਸੁੱਟੇ ਨੇ ਕੋਈ ਇੱਕ ਬਿਜ਼ਨਸ ਇਹੋ ਜਿਹਾ ਇਹਨਾਂ ਨੇ ਨਹੀਂ ਕੀਤਾ ਕਿ ਵਪਾਰੀਆਂ ਦੇ ਹੱਕ 'ਚ ਹੋਏ ਕਿਸਾਨਾਂ ਦੇ ਹੱਕ 'ਚ ਹੋਏ ਖੇਤ ਮਜ਼ਦੂਰਾਂ ਦੇ ਹੱਕ 'ਚ ਹੋਏ ਸਾਡੇ ਬਿਜ਼ਨਸਮੈਨ ਜਿਹੜੇ ਨੇ ਵਪਾਰੀ ਜਿਹੜੇ ਉਹਨਾਂ ਦੇ ਕੋਈ ਹੱਕ 'ਚ ਹੋਏ ਕੋਈ ਸਟੂਡੈਂਟਸ ਦੇ ਹੱਕ 'ਚ ਕੋਈ ਇੱਕ ਸਿੰਗਲ ਪਾਲਿਸੀ ਇਹੋ ਜਿਹੀ ਨਹੀਂ ਆਈ ਜਿਹੜੀ ਲੋਕ ਹਿੱਤ ਦੇਵੇ ਤੁਹਾਵੇ ਲੈਨੇ ਅੱਜ ਦੇ ਨੈਟਫਲਿਕਸ ਦੇ ਜੁਗਨੂ ਵਾਲਾ ਜਿਹੜਾ ਸੀਰੀਅਲ ਹੈ ਜੁਗਨੂ ਹਾਜ਼ਰ ਹੋਏ ਤੇ ਕੀ ਬੰਤਾਂ